ਹੈਲੋ ਜੀ, ਗੁੱਡ ਈਵਨਿੰਗ। ਅੱਜ ਮੈਂ ਜਾ ਰਹੀ ਹਾਂ ਜੀ ਪਿੰਡ ਤੋਂ ਵਾਪਸ। ਹੁਣ ਅਸੀਂ ਜਾ ਰਹੇ ਹਾਂ ਮੇਰੇ ਪੇਕੇ ਘਰ ਪਿੰਡ ਨੂੰ। ਫਿਰ ਕੱਲ੍ਹ ਅਸੀਂ ਥੋੜ੍ਹਾ ਜਿਹਾ ਲੁਧਿਆਣੇ ਕੰਮ ਹੈਗਾ, ਲੁਧਿਆਣੇ ਜਾਵਾਂਗੇ। ਫਿਰ ਉਸ ਤੋਂ ਬਾਅਦ ਵਾਪਸ ਮੋਹਾਲੀ ਜਾਵਾਂਗੇ। ਡਾਕਟਰ ਸਾਹਿਬ ਆਏ ਸੀ ਥੋੜ੍ਹਾ ਲੇਟ ਹੀ ਤੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਹੁਣ ਜਾਵਾਂਗੇ ਮੇਰੇ ਪੇਕੇ ਪਿੰਡ। ਪਹਿਲਾਂ ਅਸੀਂ ਜਾ ਰਹੇ ਹਾਂ ਜੀ ਮੇਰੇ ਵੱਡੇ ਬ੍ਰਦਰ ਦੇ ਘਰ। ਮੇਰਾ ਵੱਡਾ ਬ੍ਰਦਰ ਜਿਹੜਾ ਹੈਗਾ ਇਹ ਕਾਫੀ ਢਿੱਲੇ ਜਿਹੇ ਨੇ ਤੇ ਉਹਨਾਂ ਦੀ ਖਬਰ ਸਾਰ ਲਵਾਂਗੇ। ਅੱਜ ਫਿਰ ਰਾਤ ਅਸੀਂ ਇੱਥੇ ਹੀ ਰਹਾਂਗੇ।
ਗੱਡੀ ਨਹੀਂ ਹੈਗੀ। ਹਾਂ, ਗਿਆ ਹੈ ਕਿਤੇ ਨਾ।
ਆ ਕੌਣ ਆ ਗਈ? ਟਵੀਸ਼ਾ ਆ ਗਈ। ਜੁਗਨੂ, ਟਵੀਸ਼ਾ ਆ ਗਈ।
ਖਾਣਾ ਖਾ ਲੈਣਾ।
ਮੇਲਾ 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 ਇੱਕ।
ਤੂੰ ਇੱਧਰ ਬਣ ਗਈ।
ਚਲੋ
ਨਹੀਂ, ਆ ਕਹਿੰਦੀ ਸਿੱਧੀ ਆ।
ਚਲੋ ਆਜੋ ਜੀ, ਮੈਂ ਆਪਣੇ ਬ੍ਰਦਰ ਨੂੰ ਮਿਲਾਉਣੀ ਆ। ਕੀ ਬਣਾ ਕੇ ਹਟੀ ਆਂ ਤੂੰ ਬਈ? ਇਹ ਹੈਗੇ ਆ ਜੀ ਮੇਰਾ ਵੱਡਾ ਬ੍ਰਦਰ। ਇਹਨਾਂ ਨੂੰ ਅਟੈਕ ਜਿਹਾ ਆ ਗਿਆ ਸੀ ਪੈਰਾਲਾਈਜ਼ ਦਾ।
ਉੱਤੇ ਨੂੰ ਆਉਣਾ। ਇੱਧਰ ਦੀ ਦੇਖ, ਇੱਧਰ ਦੀ ਪਰੇ ਦੀ ਪਰੇ।
ਆ ਸਾਡਾ ਰਹਿਮਤ ਸੁੱਤਾ ਪਿਆ ਏ।
ਔਰੇਂਜ ਉਹ ਤਾਂ ਫੇਰ ਦੇਖੀ ਹਲੇ ਕੱਲ ਨੂੰ।
ਪਹੁੰਚ ਗਈ ਜੀ ਮੈਂ ਆਪਣੇ ਪੇਕੇ ਘਰ।
ਲੈ
ਡਾਕਟਰ ਸਾਹਿਬ ਪਰਨਾ ਬੰਨ੍ਹ ਕੇ ਆ ਗਏ।
ਲੈ।
ਆ ਹੈਗੀ ਜੀ ਮੇਰੇ ਬ੍ਰਦਰ ਦੀ, ਛੋਟੇ ਬ੍ਰਦਰ ਦੀ ਗੱਡੀ, ਸੋਡੇ ਵਾਲੀ ਗੱਡੀ ਆ ਇਹ। ਅਕਾਲ ਸੋਡਾ ਨਾਮ ਰੱਖਿਆ। ਬਹੁਤ ਤਰ੍ਹਾਂ ਦੇ ਇਹਦੇ ਵਿੱਚ ਫਲੇਵਰ ਹੈਗੇ ਨੇ, Root beer, apple, blueberry, orange, lychee, strawberry, ਪਤਾ ਨਹੀਂ ਹੋਰ ਕਿੰਨੇ ਸਾਰੇ ਤਿੰਨ ਕਲਰ ਦੇ ਫਲੇਵਰ ਹੈਗੇ ਆ। ਤੇ ਇਹਨਾਂ ਨੇ ਜੂਸ ਬਾਰ ਦੀ ਇਹ ਗੱਡੀ ਆ, ਬੱਚਿਆਂ ਦੀਆਂ ਫੋਟੋ ਵੀ ਲਗਵਾਈ ਹੈ ਇੱਥੇ। ਗਰਵਿਨ, ਟਵੀਸ਼ਾ, ਨਮਨ ਦੀ ਬਹੁਤ ਵਧੀਆ ਬਣਿਆ ਨਵੀਂ ਸਾਰਾ ਇਹਦੇ ਵਿੱਚ ਨਵਾਂ ਹੀ ਲਗਵਾਇਆ, ਇਹ ਜਿਹੜਾ ਪੇਪਰ ਲਗਵਾਇਆ ਸਾਰਾ। ਇੱਧਰ ਆਪਣੀ ਮਾਂ ਬੋਲੀ ਪੰਜਾਬੀ ਨੂੰ ਬੜਾਵਾ ਦੇਣ ਦੇ ਲਈ ਇਹ ਲਗਵਾਏ ਨੇ ਪੋਸਟਰ, ਮਾਂ ਬੋਲੀ ਦਾ ਮਾਣ ਵਧਾਈਏ, ਅਤੇ ਪੈਂਤੀ ਅੱਖਰ ਵੀ ਹੈਗੇ ਹੈ।
ਸਾਰਾ ਕੁਛ ਨਵਾਂ ਕਰਵਾਇਆ ਹੈ ਗੱਡੀ 'ਤੇ। ਗਰਮੀਆਂ ਸਟਾਰਟ ਹੋ ਗਈਆਂ ਨੇ ਹੁਣ, ਸੀਜ਼ਨ ਫੇਰ ਜੂਸ ਦਾ ਹੋ ਗਿਆ, ਜੂਸ ਦੀਆਂ ਸਟਾਰਟ ਕਰੀ ਇਹਨਾਂ ਨੇ ਗੱਡੀ ਇਹ ਦੁਬਾਰਾ ਤੋਂ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਹੈਪੀ ਹੋਲੀ, ਹੋਲੀ ਦੀਆਂ ਮੁਬਾਰਕਾਂ ਜੀ, ਹੋਲੇ ਮਹੱਲੇ ਦੀਆਂ। ਅਤੇ ਸਵੇਰੇ ਉੱਠ ਕੇ ਮੈਂ ਫਿਰ ਆਪਣੇ ਵੱਡੇ ਬ੍ਰਦਰ ਦੇ ਘਰ ਆ ਗਈ ਹਾਂ ਅਤੇ ਭਾਬੀ ਜੀ ਕੱਪੜੇ ਧੋਣ ਲੱਗੇ ਹੋਏ ਸੀ। ਮੈਂ ਕਿਹਾ ਚਲੋ ਮੈਂ ਨਾ ਬ੍ਰੇਕਫਾਸਟ ਬਣਾ ਦਿੰਦੀ ਹਾਂ। ਅਤੇ ਡਾਕਟਰ ਸਾਹਿਬ ਸੀਗੇ ਲੁਧਿਆਣੇ ਗਏ ਅਤੇ ਉਹ ਲੁਧਿਆਣੇ ਚਲੇ ਗਏ ਨੇ, ਮੈਂ ਫਿਰ ਇੱਥੇ ਹੀ ਰਹਿ ਪਈ ਸੀ। ਅਤੇ ਹੁਣ ਫਿਰ ਅਸੀਂ ਸ਼ਾਮ ਨੂੰ ਇੱਥੋਂ ਵਾਪਸ ਮੋਹਾਲੀ ਜਾਵਾਂਗੇ। ਅਤੇ ਮੈਂ ਚਲੋ ਹੁਣ ਲੱਗੀ ਹੋਈ ਸੀ ਬ੍ਰੇਕਫਾਸਟ ਦੀ ਤਿਆਰੀ ਕਰਨ, ਕਿਉਂਕਿ ਭਾਬੀ ਜੀ ਨੂੰ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਕੰਮ ਨੇ। ਇੱਕ ਤਾਂ ਮੇਰੀ ਭਤੀਜ ਨੂੰਹ ਦੇ ਬੇਟਾ ਹੋਇਆ, ਤੁਹਾਨੂੰ ਦਿਖਾਇਆ ਸੀਗਾ ਮੈਂ ਉਦੋਂ, ਅਤੇ ਕੰਮ ਫਿਰ ਉਹਨਾਂ ਨੂੰ ਬਹੁਤ ਜ਼ਿਆਦਾ ਰਹਿੰਦੇ ਨੇ ਇਕੱਲਿਆਂ ਨੂੰ। ਪਹਿਲਾਂ ਮੈਂ ਵੀ ਇੱਥੇ ਅੱਠ ਦਸ ਦਿਨ ਲਾ ਕੇ ਗਈ ਸੀ। ਇਕੱਲੇ ਭਾਬੀ ਜੀ ਫਿਰ ਕਦੇ ਮੇਰੇ ਬ੍ਰਦਰ ਨੂੰ ਸੰਭਾਲਦੇ ਆ ਅਤੇ ਕਦੇ ਫਿਰ ਛੋਟੇ ਕਾਕੇ ਨੂੰ, ਇਸ ਕਰਕੇ ਕੰਮ ਬਹੁਤ ਜ਼ਿਆਦਾ ਹੈਗੇ ਆ। ਉੱਦਾਂ ਤਾਂ ਚਲੋ ਸਫਾਈਆਂ ਸਫੂਈਆਂ ਵਾਸਤੇ ਰੱਖੀ ਹੋਈ ਹੈ, ਫਿਰ ਵੀ ਘਰ ਦੇ ਕੰਮ ਤਾਂ ਹੁਣ ਇਕੱਲਿਆਂ ਨੂੰ ਇਹਨਾਂ ਨੂੰ ਕਰਨੇ ਪੈਂਦੇ ਆ, ਕਿਉਂਕਿ ਮੇਰੀ ਜਿਹੜੀ ਭਤੀਜ ਨੂੰਹ ਆ ਉਹਨਾਂ ਦੇ ਵੀ ਸਜੇਰੀਅਨ ਹੋਇਆ ਸੀ, ਸਜੇਰੀਅਨ ਦੇ ਨਾਲ ਡਿਲੀਵਰੀ ਹੋਈ ਸੀਗੀ ਬੇਟੇ ਦੀ। Happy Holi, happy Holi. ਆ ਵਿੱਗ ਲਾਈ ਹੋਈ ਹੈ ਟਵੀਸ਼ਾ ਨੇ, ਮੇਰੇ ਫੋਨ ਤੇ ਨਾ ਪਾਈ, ਫਿਰ ਮੈਂ ਤੇਰੀ ਵੀਡੀਓ ਬਣਾ ਰਹੀ ਹਾਂ। Happy Holi, happy Holi.
Happy Holi.
ਹੁਣ ਮੇਰੇ ਨਾਲ ਆਈਆਂ, ਲੈ ਗੁਬਾਰੇ ਭਰ ਕੇ ਰੱਖੇ ਹੋਏ ਨੇ।
ਇੱਥੇ ਕਲਰ ਕਲਰ।
ਓ ਵਾਹ, ਕਲਰ ਵੀ ਪਏ ਐ, ਕਲਰ ਬੜੇ ਸਟੈਂਡਰਡ ਦੇ ਰੱਖੇ ਹੋਏ ਨੇ। ਹੈ ਸਟੈਂਡਰਡ, ਸਟੈਂਡਰਡ ਸਭ ਰੰਗ। ਵਾਓ।
ਡੈਡੀ ਲੈ ਕੇ ਆਈ।
ਆ ਪਾਣੀ ਨਾ ਪਾ, ਪਾਣੀ ਨਾ ਪਾ ਰਾਜੂ। Happy Holi, happy Holi, happy Holi.
happy ਹੋਲੀ।
ਤੂੰ ਮੇਰੇ ਗਿੱਲਾ ਕਰਤਾ।
ਮੇਰੇ ਹੱਥ ਹੀ ਗਿੱਲੇ ਨੇ।
ਹਾਂ, happy Holi, happy.
Happy Holi.
Happy Hola Mohalla, happy Hola Mohalla, happy Hola Mohalla.
ਨਾ ਨਾ, ਕੱਲ ਨੂੰ ਕੱਲ ਨੂੰ ਕੱਲ ਨੂੰ।
ਕੱਲ ਨੂੰ ਵੀ ਕੋਈ ਨਹੀਂ, ਕੱਲ ਨੂੰ ਅਸੀਂ ਕਿਹੜਾ ਇੱਥੇ ਹੋਣਾ।
ਅੱਜ ਹੀ ਅੱਜ, ਕੱਲ ਨੂੰ ਤਾਂ ਨਹੀਂ ਸੀ।
ਹੈਪੀ ਹੋਲਾ ਮਹੱਲਾ,
ਆ ਰੰਗ ਕੇ ਵਾਲਾਂ ਨੂੰ ਕੀ ਕਰਾ ਕੇ ਆਈ ਇਹ?
ਹੈਪੀ ਹੋਲੀ, ਹੈਪੀ ਹੋਲੀ।
ਨਾ ਲਾਇਓ, ਨਾ ਲਾਇਓ ਨਾ, ਮੈਂ ਨਹਾ ਕੇ ਆਈ ਆ, ਨਹਾ ਕੇ ਆਈ ਆ।
ਇੱਧਰ ਨੂੰ ਇੱਧਰ ਨੂੰ ਕਰ ਲਾਂ, ਥੋੜੀ ਜਿਹੀ ਲਾਉਂਗੀ।
ਮਾਂ ਬਿੰਦੀ ਲਾ ਦੋ ਨਾ, ਬਿੰਦੀ ਲਾ ਦੇਣੀ ਸੀ।
Happy Holi, happy Holi, happy Holi, happy Holi.
Happy Holi, happy Holi.
ਚੱਲ ਲਾ ਦੇ ਕਲਰ, ਲਾ ਦੇ, ਲਾ ਦੇ। Happy Holi, happy Holi. ਆ ਦੇਖ, happy Holi, happy Holi, happy Holi.